ਕੱਲ ਸਾਢੇ ਗਿਆਰਾਂ ਵਜੇ ਦੀ ਗੱਲ ਹੈ ਜੀ। ਇਹ ਪਰਮਜੀਤ ਕੌਰ ਪਤਨੀ ਬਲਵਿੰਦਰ ਸਿੰਘ ਵਾਸੀ ਰਾਜੇਆਣਾ, ਜਿਨ੍ਹਾਂ ਦੀ ਉਮਰ ਤਕਰੀਬਨ ਪਚਵੰਜਾ ਸਾਲ ਹੈ, ਇਹ ਬੈਂਕ 'ਚ ਪੈਸੇ ਪਹਿਲਾਂ ਇਹਨਾਂ ਨੇ ਜਮ੍ਹਾਂ ਕਰਾਏ ਨੇ, ਫਿਰ ਕੁਝ ਪੈਸੇ ਇਹਨਾਂ ਨੇ ਮੋਗਾ ਜਿਊਲਰ ਜਿਹੜੇ ਹੈਗੇ ਨੇ ਉਹਨਾਂ ਦੇ ਦੇਣੇ ਸੀਗੇ, ਕੁਝ ਗਹਿਣੇ ਬਣਵਾਏ ਸੀ ਇਹਨਾਂ ਨੇ ਪਿਛਲੇ ਦਿਨਾਂ 'ਚ। ਉਹਦੇ ਪੈਸੇ ਦੇਣ ਲਈ ਜਦੋਂ ਜਾ ਰਹੇ ਸੀ ਤਾਂ ਇੱਕ ਵਰਨਾ ਕਾਰ ਪਿੱਛੋਂ ਆਈ ਤੇ ਉਹਦੇ 'ਚੋਂ ਇੱਕ ਜਵਾਨ ਉਤਰ ਕੇ ਖੰਭੇ ਨਾਲ ਖੜ ਗਿਆ ਮੋਗਾ ਜਿਊਲਰ ਦੇ ਅੱਗੇ, ਤੇ ਜਦੋਂ ਇਹ ਪੌੜੀ ਚੜ੍ਹਨ ਹੀ ਲੱਗੀ ਉਹਨਾਂ ਦੀ ਦੁਕਾਨ ਤੇ, ਤੇ ਇਹਨਾਂ ਦਾ ਪਰਸ ਖੋਹ ਕੇ ਉਹ ਭੱਜ ਗਏ। ਤਾਂ ਇਹਨੇ ਵੀ ਪਿੱਛਾ ਕੀਤਾ ਕਾਰ ਦਾ ਹੈਂਡਲ ਫੜ ਕੇ, ਪਰ ਉਹ ਕਾਬੂ ਨਾ ਆਏ। ਫਿਰ ਸਾਡੇ ਪੀਸੀਆਰ ਵਾਲੇ ਜਿਹੜੇ ਚੌਂਕ 'ਚ ਖੜੇ ਨੇ ਉਹਨਾਂ ਨੇ ਪਿੱਛਾ ਕੀਤਾ ਤਾਂ ਉਹਨਾਂ ਤੋਂ ਕਾਰ ਦਾ ਸਹੀ ਨੰਬਰ ਨਹੀਂ ਟਰੇਸ ਹੋਇਆ ਸੀ, ਜਿਹੜਾ ਕਿ ਬਾਅਦ 'ਚ ਨੰਬਰ ਜਦੋਂ ਸਹੀ ਟਰੇਸ ਹੋ ਗਿਆ ਤਾਂ ਸਾਨੂੰ ਪਤਾ ਲੱਗਿਆ ਕਿ ਇਹ ਗੱਡੀ ਜਿਹੜੀ ਹੈਗੀ ਹੈ ਕਿ ਇਹ ਅ, ਰੋਡੇ ਪਿੰਡ ਦੀ ਹੈਗੀ ਹੈ। ਫਿਰ ਅਸੀਂ ਟੀਮਾਂ ਆਪਦੀਆਂ ਸਾਰੀਆਂ ਲਗਾਈਆਂ ਇਸ ਕੰਮ ਤੇ, ਤੇ ਅ, ਦੋਨੇ ਮੇਰੇ ਐਸਐਚਓ, ਵੱਖ-ਵੱਖ ਟੀਮਾਂ ਸਾਡੀਆਂ ਪੀਸੀਆਰ ਦੀਆਂ ਸਾਰਿਆਂ ਨੇ ਲੱਗ ਕੇ ਇਹ ਉੱਥੇ ਇੱਕ ਬੇਆਬਾਦ ਡੇਰਾ ਹੈਗਾ ਰੋਡੇ ਪਿੰਡ ਤੋਂ ਥੋੜਾ ਦੂਰ ਜਾ ਕੇ, ਉੱਥੋਂ ਇਹ ਕਾਰ ਸਮੇਤ ਦੋ ਬੰਦੇ ਕਾਬੂ ਕਰਤੇ ਨੇ। ਇੱਕ ਇਹਨਾਂ ਦੇ ਨਾਲ ਦਾ ਜਿਹੜਾ ਹੈਗਾ ਦੋਸ਼ੀ ਸਤਨਾਮ ਸਿੰਘ ਉਰਫ ਨਿੱਕਾ, ਉਹ ਹਜੇ ਫੜਨਾ ਬਾਕੀ ਹੈ। ਇਹਨਾਂ ਤੋਂ ਅ, ਪੁੱਛਗਿੱਛ ਤੋਂ ਟੋਟਲ ਜਿਹੜੀ ਵਾਰਦਾਤ 'ਚ ਖੋਹੀ ਗਈ ਰਕਮ ਸੀ ਉਹ ਚੌਂਤੀ ਹਜ਼ਾਰ ਰੁਪਏ ਸੀਗੇ, ਤੇ ਉਹਨਾਂ ਨੇ ਅਲੈਜ ਕੀਤਾ ਹੈ ਕਿ ਦੋ ਚਾਂਦੀ ਦੀਆਂ ਚੇਨਾਂ ਸੀਗੀਆਂ ਤੇ ਉਸ ਤੋਂ ਇਲਾਵਾ ਉਹਨਾਂ ਦੇ ਆਧਾਰ ਕਾਰਡ ਤੇ ਹੋਰ ਜ਼ਰੂਰੀ ਕਾਗਜ਼ਾਤ ਸੀਗੇ ਜੋ ਕਿ ਬਰਾਮਦ ਹੋ ਚੁੱਕੇ ਨੇ। ਚੌਂਤੀ ਹਜ਼ਾਰ ਦੋ ਸੌ ਰੁਪਏ ਵਿੱਚੋਂ ਬਾਈ ਹਜ਼ਾਰ ਰੁਪਏ ਬਰਾਮਦ ਜੋ ਤੁਹਾਡੇ ਸਾਹਮਣੇ ਪਿਆ ਹੈਗਾ, ਤੇ ਕਾਰ ਵੀ ਉਹਨਾਂ ਦੀ ਫੜ ਲਈ ਗਈ ਹੈ। ਇਸ ਵਿੱਚ ਮਤਲਬ ਐਸਐਸਪੀ ਸਾਹਿਬ ਇਸ ਆਪਰੇਸ਼ਨ ਨੂੰ, ਸ਼੍ਰੀ ਵਿਵੇਕਸ਼ੀਲ ਸੋਨੀ ਸਾਹਿਬ ਇਸ ਆਪਰੇਸ਼ਨ ਨੂੰ ਮੋਨੀਟਰ ਕਰ ਰਹੇ ਸੀ, ਉਹ ਗਾਈਡੈਂਸ ਦੇ ਰਹੇ ਸੀਗੇ, ਗਾਈਡਲਾਈਨਸ ਦੇ ਰਹੇ ਸੀ। ਉਸ ਤੇ ਚੱਲਦੇ ਹੋਏ ਅਸੀਂ ਇਹ ਸਾਰੇ ਚ ਕਾਮਯਾਬ ਹੋਏ ਹਾਂ। ਤੇ ਇਹਦੇ ਚ ਅ, ਜਿਹੜਾ ਇੱਕ ਦੋਸ਼ੀ ਫੜਨਾ ਰਹਿ ਗਿਆ, ਉਹਦੀ ਅੱਜ ਜਿਹੜੇ ਇਹਨਾਂ ਨੂੰ ਪੇਸ਼ ਕਰਾਂਗੇ ਅਸੀਂ, ਇਹਨਾਂ ਦਾ ਹੋਰ ਰਿਮਾਂਡ ਲਵਾਂਗੇ ਤੇ ਇਹਨਾਂ ਤੋਂ ਇਹ ਵੀ ਕਲੀਅਰ ਕਰਾਂਗੇ ਹੋਰ ਕਿਸੇ ਵਾਰਦਾਤ 'ਚ ਇਨਵੋਲਵਡ ਹੈਗੇ ਨੇ ਜਾਂ ਨਹੀਂ, ਤੇ ਇਹਨਾਂ ਦੇ ਤੀਸਰੇ ਜਿਹੜਾ ਸਾਥੀ ਆ ਉਹਨੂੰ ਵੀ ਫੜਨ ਦੀ ਕੋਸ਼ਿਸ਼, ਜਲਦੀ ਫੜ ਕੇ ਲਿਆਂਦਾ ਜਾਏ।
ਸਰ, ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਸਾਹਮਣੇ ਆਇਆ?
ਹਜੇ ਤੱਕ ਜੋ ਪੁੱਛਗਿੱਛ ਹੋਈ ਹੈ, ਇਹਨਾਂ ਦਾ ਕੋਈ ਕ੍ਰਿਮੀਨਲ, ਇਹਨਾਂ ਦੇ ਖਿਲਾਫ ਕੋਈ ਪਰਚਾ ਨਹੀਂ ਹੈ। ਇਹ ਨਸ਼ੇ ਕਰਨ ਦੇ ਆਦੀ ਹੈ। ਇਹਨਾਂ ਨੇ ਜਿਹੜੇ ਪੈਸੇ ਅਹ, ਜਿਹੜੇ ਹੈਗੇ ਨੇ ਉਹ ਨਸ਼ੇ 'ਚ ਹੀ ਲਾਏ ਨੇ, ਬਾਕੀ ਜਿਹੜੇ ਪੈਸੇ ਨੇ ਇਹਨਾਂ ਨੇ ਨਸ਼ਾ ਖਰੀਦਿਆ ਹੈਗਾ, ਉਹ ਨਸ਼ੇ ਦਾ ਜਿਹੜਾ ਹੈਗਾ ਉਹ ਵੀ ਕਾਬੂ ਅਸੀਂ ਕਰਾਂਗੇ, ਜਲਦੀ ਕਾਬੂ ਕਰਾਂਗੇ।
ਕਿੰਨੇ ਘੰਟਿਆਂ ਦੇ ਵਿੱਚ ਟ੍ਰੇਸ ਹੋ ਗਿਆ ਸਾਰਾ ਮਾਮਲਾ ਜੀ?
ਇਹ ਤਕਰੀਬਨ ਦੋ ਤੋਂ ਢਾਈ ਘੰਟੇ ਦੇ ਵਿੱਚ ਅਸੀਂ ਟਰੇਸ ਕਰ ਲਿਆ ਸੀ, ਪਰ ਇਸ 'ਚ ਤੁਹਾਡੇ ਪੱਤਰਕਾਰਾਂ ਨੇ ਵੀ ਸਾਥ ਦਿੱਤਾ ਜਿਨ੍ਹਾਂ ਨੇ ਗੱਡੀ ਦਾ ਸਹੀ ਨੰਬਰ ਸਾਨੂੰ ਦੱਸਿਆ, ਜਿਸ ਤੋਂ ਬਾਅਦ ਅਸੀਂ ਇਹਨੂੰ ਆਪਦੀ ਸੋਰਸਸ ਲਾ ਕੇ ਗੱਡੀ ਟਰੇਸ ਕੀਤੀ, ਫਿਰ ਬੰਦੇ ਟਰੇਸ ਕੀਤੇ ਤੇ ਜਲਦੀ ਇਹ ਹੱਲ ਹੋ ਗਿਆ।
ਸਰ, ਵਿਅਕਤੀ ਹਨ, ਕਿੱਥੋਂ ਕਿੱਥੋਂ ਦੇ ਹਨ ਜੀ?
ਇਹ ਦੋਨੇ ਬੰਦੇ ਤਿੰਨੇ ਹੀ ਰਾਦਰ ਰੋਡੇ ਪਿੰਡ ਦੇ ਹੈਗੇ ਨੇ ਤੇ ਇਹ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਨਹੀਂ, ਪਰ ਨਸ਼ੇ ਕਰਨ ਦੇ ਆਦੀ ਨੇ, ਜਿਸ ਕਰਕੇ ਇਹਨਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ, ਕਿਉਂਕਿ ਇਹਨਾਂ ਕੋਲ ਪੈਸੇ ਨਹੀਂ ਸੀਗੇ, ਇਹਨਾਂ ਨੇ ਇਹ ਲੁੱਟ ਖੋਹ ਕਰਕੇ ਨਸ਼ੇ ਤੇ ਹੀ ਖਰੀਦਣਾ ਸੀਗਾ।
ਸਰ, ਇਸ ਨੂੰ ਸੁਣਨ ਦੇ ਵਿੱਚ ਆਇਆ ਕਿਸੇ ਖੇਡ ਨਾਲ ਵੀ ਸੰਬੰਧ ਰੱਖਦੇ ਨੇ ਸੰਬੰਧ ਰੱਖਦੇ ਨੇ?
ਇਹਨਾਂ ਚੋਂ ਜੋ ਪਤਾ ਲੱਗਿਆ ਹੈਗਾ, ਜਿਹੜੇ ਨੇ ਖੋਹ ਕੀਤੀ ਸੀਗੀ ਵਰਿੰਦਰ ਸਿੰਘ, ਉਹ ਕਬੱਡੀ ਖੇਡਦਾ ਹੈਗਾ। ਸਤਨਾਮ ਸਿੰਘ ਜਿਹੜਾ ਦੂਸਰਾ ਫੜਿਆ ਗਿਆ, ਜਿਹੜਾ ਕਾਰ ਦਾ ਡਰਾਈਵਰ ਸੀ, ਜਿਸ ਦੀ ਕਾਰ ਹੈ, ਉਹ ਵੀ ਕਬੱਡੀ ਦਾ ਖਿਡਾਰੀ ਹੈਗਾ। ਪਰ ਇਹ ਛੋਟੇ ਲੈਵਲ ਦੇ ਕਬੱਡੀ ਦੇ ਪਲੇਅਰ ਨੇ, ਕੋਈ ਬਹੁਤੇ ਵੱਡੇ ਲੈਵਲ ਦੇ ਨਹੀਂ ਹੈਗੇ।
ਸਰ, ਸੁਣਨ ਦੇ ਵਿੱਚ ਇੰਟਰਨੈਸ਼ਨਲ ਪਲੇਅਰ ਸੀ ਇਹ।
ਨਹੀਂ, ਇਹ ਇਹ ਜਿਹਾ ਨਹੀਂ ਹੈਗਾ।
ਸਰ, ਇਹ ਇਹਨਾਂ ਨੂੰ ਕਿਸ ਤਰ੍ਹਾਂ ਪਤਾ ਲੱਗਿਆ ਕਿ ਲੇਡੀਜ਼ ਦੇ ਕੋਲ ਇੰਨੀ ਰਕਮ ਹੈ?
ਲੇਡੀਜ਼ ਐਕਚੁਅਲੀ ਇਹ ਥੋੜਾ ਜਿਹਾ ਪਿੱਛਾ ਕਰਦੇ ਆਏ ਹੋਣਗੇ ਉਹਦਾ ਬੈਂਕ ਤੋਂ, ਉਹਨਾਂ ਨੇ ਦੇਖਿਆ ਵੀ ਬੈਂਕ ਤੋਂ ਨਿਕਲਿਆ ਤਾਂ ਇਹਨਾਂ ਨੂੰ ਲੱਗਿਆ ਵੀ ਪੈਸੇ ਹੋਣਗੇ ਤੇ ਸੁਨਿਆਰੇ ਦੇ ਜਾ ਰਹੀ ਹੈ, ਉਹੀ ਚੀਜ਼ ਇਹਨਾਂ ਦੇ ਮਾਈਂਡ ਦੇ ਉੱਤੇ ਰਹੀ ਹੋਏਗੀ ਵੀ ਇਹਦੇ ਕੋਲ ਪੈਸੇ ਹੋ ਸਕਦੇ ਨੇ, ਪਰ ਉਹਨੇ ਉਹ ਰਕਮ ਨਹੀਂ ਸੀ ਉਨੀ ਜਿੰਨੀ ਇਹਨਾਂ ਨੇ ਸੋਚਿਆ ਹੋਊਗਾ।